ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਸ ਗੁਰਦੁਆਰਾ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰੇ ਦਾ ਨਾਮ ਹੈ Ramana Sahib. ਇਸ ਨੂੰ Gurdwara Ramana Sahib Shaheed ਬੁੰਗਾ ਸੰਤ ਨਿਰਮਲ ਕੁਟਿਆ ਵੀ ਆਖਦੇ ਹਨ। ਇਹ ਪਾਵਨ ਸਥਾਨ ਹੰਸਾਲੀ ਸਾਹਿਬ ਦੇ ਨੇੜੇ ਮੌਜੂਦ ਹੈ, ਜਿੱਥੇ ਧੰਨ ਧੰਨ Baba Ajit Singh Ji Hansali ਵਾਲਿਆਂ ਦਾ ਨਿਰਮਲ ਡੇਰਾ ਹੈ। Waheguru ਜੀ ਦੀ ਅਪਾਰ ਕਿਰਪਾ ਦਾ ਸਦਕਾ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਵਾਲਿਆਂ ਦੀ ਪ੍ਰੇਰਣਾ ਅਨੁਸਾਰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸੰਸਾਰਕ ਅਮਨ ਸ਼ਾਂਤੀ ਲਈ Gurdwara Ramana Sahib Shaheed ਬੁੰਗਾ ਸੰਤ ਨਿਰਮਲ ਕੁਟਿਆ ਹੰਸਾਲੀ ਖੇੜਾ ਵਿੱਚ 13 ਫਰਵਰੀ 1995 ਦਿਨ ਸੋਮਵਾਰ ਤੋਂ Gurbani ਦੇ ਨਿਰੰਤਰ ਪ੍ਰਵਾਹ ਚੱਲ ਰਹੇ ਹਨ। ਪੰਜਾਬ ਦੀ ਧਰਤੀ ਨੂੰ ਗੁਰੂਆਂ, ਪੀਰਾਂ ਤੇ ਰਿਸ਼ੀ ਮੁਨੀਆਂ ਦੀ ਧਰਤੀ ਕਿਹਾ ਜਾਂਦਾ ਹੈ। ਪੰਜਾਬ ਵਿੱਚ ਸੂਫੀ ਤੇ ਗੁਰਮਤਿ ਪਰੰਪਰਾ ਨੇ ਅਧਿਆਤਮਵਾਦ ਦਾ ਨਵਾਂ ਪ੍ਰਕਾਸ਼ ਕੀਤਾ ਹੈ। ਉੱਥੇ ਹੀ ਸਮੇਂ-ਸਮੇਂ ਉੱਤੇ ਸੰਤਾਂ ਮਹਾਂਪੁਰਸ਼ਾਂ ਦੀ ਆਮਦ ਹੁੰਦੀ ਰਹੀ, ਜਿਨ੍ਹਾਂ ਨੇ ਆਦਰਸ਼ ਸਮਾਜ ਸਿਰਜਣ ਦੇ ਨਾਲ-ਨਾਲ ਅਧਿਆਤਮਿਕ ਜੀਵਨ ਵਿੱਚ ਨਵੀਆਂ ਲੀਹਾਂ ਸਿਰਜੀਆਂ ਹਨ। ਇਸ ਲੜੀ ਵਿੱਚ ਬ੍ਰਹਮ ਗਿਆਨੀ ਸੰਤ Baba Ajit Singh Ji Hansali ਵਾਲਿਆਂ ਦੇ ਜੀਵਨ ਤੇ ਉਹਨਾਂ ਦੀ ਭਗਤੀ ਮਾਰਗ ਬਾਰੇ ਜਾਣਦੇ ਹਾਂ। ਸੰਤ Baba Ajit Singh Ji Hansali ਵਾਲਿਆਂ ਦਾ ਜਨਮ 10 ਅਗਸਤ 1937 ਨੂੰ ਮਾਤਾ ਸ਼ਾਂਤੀ ਦੇਵੀ ਦੀ ਕੁੱਖੋਂ ਭਾਈ ਮਨਸਾ ਸਿੰਘ ਦੇ ਘਰ ਪਿੰਡ ਭਰਤਗੜ੍ਹ, ਜ਼ਿਲ੍ਹਾ ਰੂਪਨਗਰ ਵਿੱਚ ਹੋਇਆ ਸੀ। ਕਿਹਾ ਜਾਂਦਾ ਹੈ ਕਿ ਜਦੋਂ ਬਾਬਾ ਜੀ 2.5 ਸਾਲ ਦੀ ਉਮਰ ਦੇ ਸਨ ਤਾਂ ਉਹ ਭਰਤਗੜ੍ਹ ਦੇ ਕਿਲ੍ਹੇ ਅੰਦਰ ਜਾ ਕੇ ਸੂਰਤ ਸਿੰਘ ਦੇ ਸਿੰਘਾਸਨ 'ਤੇ ਜਾ ਕੇ ਬੈਠ ਗਏ। ਤਾਂ ਸੂਰਤ ਸਿੰਘ ਦੇ ਪਰਿਵਾਰ ਨੇ ਉਸ ਸਮੇਂ ਹੀ ਮਹਿਸੂਸ ਕੀਤਾ ਕਿ ਇਹ ਕੋਈ ਸਧਾਰਨ ਬੰਦਾ ਨਹੀਂ ਹੈ। ਬਾਬਾ ਜੀ ਚਾਰ ਭਰਾ ਸਨ। ਜਿਸ ਤਰ੍ਹਾਂ ਜਾਣਕਾਰੀ ਮਿਲਦੀ ਹੈ, ਉਸ ਮੁਤਾਬਕ ਬਾਬਾ ਜੀ ਬਚਪਨ ਤੋਂ ਹੀ ਭਗਤੀ ਸੁਭਾਅ ਦੇ ਮਾਲਕ ਸਨ ਤੇ ਬੰਧਨਾਂ ਵਿੱਚ ਬੱਝੇ ਰਹਿਣਾ ਉਹ ਪਸੰਦ ਨਹੀਂ ਸਨ ਕਰਦੇ। ਮਾਨਪੁਰ ਜਿੱਥੇ ਗੁਰਮਤਿ ਵਿਦਿਆਲਿਆ ਚੱਲਦਾ ਸੀ, ਉੱਥੋਂ ਦਾ ਜੱਥਾ ਸ਼੍ਰੀ ਅਖੰਡ ਪਾਠ ਸਾਹਿਬ ਕਰਨ ਲਈ ਭਰਤਗੜ੍ਹ ਆਇਆ ਤਾਂ ਉਸ ਵਕਤ ਸੰਤ ਮਹਿੰਦਰ ਸਿੰਘ ਜੀ ਧਿਆਨੂ ਮਾਜਰੇ ਵਾਲੇ ਉਹਨਾਂ ਦੇ ਨਾਲ ਸਨ। ਉਹ ਛੋਟੀ ਉਮਰ ਵਿੱਚ ਹੀ ਇਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ ਤੇ ਇਹਨਾਂ ਨੂੰ ਨਾਲ ਲੈ ਗਏ। ਉਹਨਾਂ ਨੇ ਆਪਣੇ ਪਿਛਲੇ ਜਨਮ ਦਾ ਜ਼ਿਕਰ ਕਰਦਿਆਂ ਕਿਹਾ ਕਿ ਉਹ ਪਿਛਲੇ ਜਨਮ 'ਚ ਵੀ ਇਹਨਾਂ ਸੰਤਾਂ ਨਾਲ KIRTAN ਹੀ ਕਰਦੇ ਸਨ। ਸੰਤ ਮਹਿੰਦਰ ਸਿੰਘ ਜੀ ਧਿਆਨੂ ਮਾਜਰੇ ਵਾਲਿਆਂ ਨੇ Baba Ajit Singh ji ਦੀ ਪ੍ਰਤਿਭਾ ਵੇਖ ਕੇ ਪਛਾਣ ਗਏ ਕਿ ਇਹ ਕੋਈ ਆਮ ਨਹੀਂ ਹਨ।
Sant Baba Ajit Singh Ji Hansali ਵਾਲੇ ਜਿੱਥੇ ਅਧਿਆਤਮ ਨਾਲ ਸੰਗਤ ਨੂੰ ਜੋੜਦੇ ਸਨ, ਉੱਥੇ ਹੀ ਉਹਨਾਂ ਨੇ ਆਦਰਸ਼ ਸਮਾਜ ਸਿਰਜਣ ਲਈ ਬਹੁਤ ਸਾਰੀਆਂ ਸੰਸਥਾਵਾਂ ਨਾਲ ਮਿਲ ਕੇ ਬੱਚਿਆਂ ਨੂੰ ਵਿੱਦਿਆ ਦੇਣ ਲਈ ਵੱਡੇ ਸਹਿਯੋਗ ਦਿੱਤੇ ਹਨ। ਉਹਨਾਂ ਵੱਲੋਂ ਸਮੇਂ-ਸਮੇਂ ਉੱਤੇ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਸਨ। ਇੱਥੇ ਸ੍ਰੀ Gurdwara Ramana Sahib ਦੇ ਨਾਲ ਇੱਕ ਲੜਕੀਆਂ ਦਾ ਸਕੂਲ ਵੀ ਬਾਬਾ ਜੀ ਨੇ ਖੋਲ੍ਹਿਆ, ਜਿੱਥੇ ਅੱਜ ਤੱਕ ਨਿਰੰਤਰ ਪੜ੍ਹਾਈ ਹੋ ਰਹੀ ਹੈ। ਬੱਚੀਆਂ ਦਿਨ ਦਾ ਖਾਣਾ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਛਕਦੀਆਂ ਹਨ। Sant Baba Ajit Singh Ji Hansali ਵਾਲਿਆਂ ਜੀ ਬਾਰੇ ਸੰਗਤਾਂ ਨੇ ਆਪ ਬੀਤੀਆਂ ਸਾਂਝੀਆਂ ਕੀਤੀਆਂ ਹਨ। ਦੱਸਿਆ ਜਾਂਦਾ ਹੈ ਕਿ ਬਾਬਾ ਜੀ ਹਮੇਸ਼ਾ Gurbani ਨਾਲ ਜੋੜਦੇ ਸਨ ਤੇ Sukhmani ਸਾਹਿਬ ਦਾ ਪਾਠ ਕਰਨ ਨੂੰ ਕਹਿੰਦੇ ਸਨ। ਕਈ ਵਿਅਕਤੀਆਂ ਦਾ ਕਹਿਣਾ ਹੈ ਕਿ ਬਾਬਾ ਜੀ ਹਮੇਸ਼ਾ Gurbani ਨਾਲ ਐਵੇਂ ਜੋੜਦੇ ਕਿ ਕੈਂਸਰ ਵਰਗੇ ਵੱਡੇ ਰੋਗ ਵੀ ਖਤਮ ਹੋ ਜਾਂਦੇ ਸਨ। ਸੰਗਤਾਂ ਦਾ ਕਹਿਣਾ ਹੈ ਕਿ ਇੱਥੇ ਹਮੇਸ਼ਾ ਗੁਰੂ ਕਾ ਲੰਗਰ ਅਟੁੱਟ ਵਰਤਦਾ ਰਹਿੰਦਾ ਹੈ। ਬ੍ਰਹਮ ਗਿਆਨੀ ਸੱਚਖੰਡ ਵਾਸੀ ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਮਨੁੱਖਤਾ ਦੀ ਭਲਾਈ ਲਈ ਆਪਣੇ ਜੀਵਨ ਦੌਰਾਨ ਬਹੁਤ ਕਲਿਆਣਕਾਰੀ ਕੰਮ ਕੀਤੇ ਹਨ। ਉਹਨਾਂ ਦੀ ਜੀਵਨੀ ਤੇ ਆਧਾਰਿਤ ਇੱਕ ਕਿਤਾਬ ਵੀ ਆਈ ਹੈ, ਜਿਸ ਦਾ ਨਾਮ ਹੈ ਸਾਧ ਪਠਾਏ ਆਪ ਹਰ। Sant Baba Ajit Singh Ji Hansali ਵਾਲੇ ਜਨਵਰੀ 2015 ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਬਾਬਾ ਜੀ ਸੰਗਤਾਂ ਨੂੰ Gurbani ਨਾਲ ਜੋੜਦੇ ਸਨ ਤੇ Waheguru ਦੇ ਭਾਣੇ ਵਿੱਚ ਰਹਿਣ ਦਾ ਸੰਦੇਸ਼ ਦਿੰਦੇ ਸਨ। ਬਾਬਾ ਜੀ ਨੇ ਇਸ ਗੁਰਦੁਆਰੇ ਵਿੱਚ Simran ਪ੍ਰਤੀ ਕੁਝ ਬਚਨ ਕਹੇ ਹਨ, ਉਹ ਇਸ ਪ੍ਰਕਾਰ ਹਨ। ਸਾਧ ਸੰਗਤ ਜੀ, Sukhmani ਸਾਹਿਬ, Japji ਸਾਹਿਬ, ਮੂਲ ਮੰਤਰ, ਗੁਰਮੰਤਰ, ਕੋਈ ਵੀ ਪਾਠ ਜਿਹੜਾ ਇੱਥੇ 1.5 ਘੰਟਾ ਡੇਰੇ ਹੰਸਾਲੀ ਸਾਹਿਬ ਵਿੱਚ ਤੇ 1.5 ਘੰਟਾ Ramana Sahib ਵਿੱਚ ਤੇ ਬਾਕੀ ਦੇ ਦਿਨ ਆਪਣੇ ਘਰ ਜਾਂ ਗੁਰਦੁਆਰਾ ਸਾਹਿਬ ਇੰਨਾ ਹੀ ਪਾਠ ਜਾਂ Simran ਹਰ ਰੋਜ਼ ਕਰੋਗੇ ਤੇ ਗੁਰੂ ਜੀ ਅੱਗੇ ਅਰਦਾਸ ਕਰੋਗੇ, ਜਿੰਨਾ ਤੁਸੀਂ ਵੱਧ ਸਮਾਂ Simran ਵਿੱਚ ਲਗਾਓਗੇ, ਓਨੀਆਂ ਹੀ ਤੁਹਾਡੀਆਂ ਮਨ ਦੀਆਂ ਮੁਰਾਦਾਂ ਬਹੁਤ ਛੇਤੀ ਪੂਰੀਆਂ ਹੋਣਗੀਆਂ। ਮਨ ਤਨ ਧਨ ਕਰਕੇ ਹਸਪਤਾਲਾਂ, ਸਕੂਲਾਂ, ਕਾਲਜਾਂ, ਲੰਗਰਾਂ, ਗੁਰਦੁਆਰਿਆਂ ਵਾਸਤੇ ਵੱਧ ਚੜ੍ਹ ਕੇ ਸੇਵਾ ਕਰੋ, ਗੁਰੂ ਜੀ ਭਲੀ ਕਰਨਗੇ। ਬਾਬਾ ਜੀ ਦਾ ਬਚਨ ਹੈ ਕਿ ਜਿਹੜਾ ਇੱਥੇ ਸ੍ਰੀ Japji ਸਾਹਿਬ ਦਾ ਇੱਕ ਪਾਠ ਕਰੂਗਾ, ਉਸ ਨੂੰ 51 ਪਾਠਾਂ ਦਾ ਫਲ ਮਿਲੇਗਾ। ਇੱਥੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ Guru Hargobind ਸਾਹਿਬ ਦੇ ਵੀ ਚਰਨ ਪਏ ਹਨ, ਕਿਉਂਕਿ ਜਦੋਂ ਛੇਵੇਂ ਪਾਤਸ਼ਾਹ ਫਤਿਹਗੜ੍ਹ ਸਾਹਿਬ ਆਏ ਸਨ ਤਾਂ ਇਸ ਜਗ੍ਹਾ ਤੇ ਆ ਕੇ ਵੀ ਉਹਨਾਂ ਨੇ ਆਪਣੇ ਪਾਵਨ ਚਰਨ ਪਾਏ ਸਨ। ਸਤਿਗੁਰਾਂ ਦਾ ਇਸ ਸਥਾਨ ਨੂੰ ਵਰ ਹੈ ਕਿ ਜੋ ਪ੍ਰਾਣੀ ਇਸ ਸਥਾਨ ਤੇ ਬੈਠ ਕੇ Gurbani ਦਾ ਜਿਹੜਾ ਵੀ ਪਾਠ ਕਰੇਗਾ, ਉਸ ਪ੍ਰਾਣੀ ਨੂੰ 51 ਪਾਠਾਂ ਦਾ ਫਲ ਪ੍ਰਾਪਤ ਹੋਏਗਾ।
ਸੋ ਸਾਧ ਸੰਗਤ ਜੀ, ਇਸ ਲਈ ਇਹ ਸਥਾਨ ਬਹੁਤ ਪਵਿੱਤਰ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਦਵਾਪਰ ਯੁੱਗ ਵਿੱਚ ਸ਼੍ਰੀ ਕ੍ਰਿਸ਼ਨ ਜੀ ਵੀ ਇਸ ਸਥਾਨ ਤੇ ਆਏ ਸਨ। ਬਾਬਾ ਜੀ ਮੁਤਾਬਕ ਧੰਨ ਧੰਨ ਸਤਿਗੁਰੂ ਸ਼੍ਰੀ Guru Nanak Dev ਜੀਓ, ਧੰਨ ਧੰਨ ਸਤਿਗੁਰੂ ਸ਼ਬਦ ਅਵਤਾਰ ਜਾਗਦੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ। ਆਪ ਜੀ ਦੀ ਰਹਿਮਤ ਮਿਹਰ ਸਦਕਾ ਤੇ ਬੇਅੰਤ ਬਖਸ਼ਿਸ਼ਾਂ ਦੁਆਰਾ ਇਹ ਸ਼ਬਦ ਰੂਪੀ ਲੰਗਰ ਜੁਗਾ ਜੁਗਾਂਤਰਾਂ ਤੋਂ ਚੱਲਦਾ ਆ ਰਿਹਾ ਹੈ। ਇਸੇ ਤਰ੍ਹਾਂ ਲੰਗਰ ਰੂਪੀ ਦੌਲਤ ਵੀ ਆਪ ਜੀ ਆਦਿ ਤੋਂ ਵੰਡਦੇ ਆ ਰਹੇ ਹੋ। ਇਹ ਲੰਗਰ ਪਦਾਰਥ ਮਠਿਆਈਆਂ ਦਾ ਭੰਡਾਰਾ ਆਪ ਜੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਰਾਹੀਂ ਚਲਾ ਰਹੇ ਹੋ। ਇਹ ਸਭ ਰਸਦਾਂ ਸੇਵਾਵਾਂ ਆਪ ਜੀ ਦੀ ਕਿਰਪਾ ਸਦਕਾ ਪ੍ਰਾਪਤ ਹੋਈਆਂ ਹਨ। ਅੱਗੇ ਲਈ ਵੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਜੀ ਇਹਨਾਂ ਲੰਗਰਾਂ ਲਈ ਰਸਦਾਂ ਸੇਵਾ ਹੋਰ ਵੀ ਵਾਧੂ ਭੇਜਦੇ ਰਹਿਣਾ ਜੀ, ਤਾਂ ਕਿ ਮਠਿਆਈਆਂ ਲੰਗਰ ਹੋਰ ਵੀ ਬੇਅੰਤ ਜੁਗਾਂ ਜੁਗੰਤਰਾਂ ਤੱਕ ਚੱਲਦੇ ਰਹਿਣ ਜੀ। ਸੰਗਤਾਂ ਪ੍ਰੇਮ ਭਾਵ ਨਾਲ ਸੇਵਾਵਾਂ ਨਿਭਾਉਂਦੀਆਂ ਰਹਿਣ ਜੀ। ਆਪ ਜੀ Sant Baba Ajit Singh Ji Hansali ਖੇੜਾ, ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਤੇ ਹੋਰ ਮਹਾਂਪੁਰਖਾਂ ਤੇ ਮਿਹਰ ਬਖਸ਼ਿਸ਼ ਕਰਨੀ ਜੀ। ਇਹ ਸੰਗਤਾਂ ਨੂੰ ਪ੍ਰੇਰ ਕੇ ਇਹੋ ਜਿਹੇ ਸਮਾਗਮ ਸੇਵਾਵਾਂ ਸੰਗਤਾਂ ਤੋਂ ਕਰਵਾਉਂਦੇ ਰਹਿਣਾ ਤਾਂ ਕਿ ਦੁਨੀਆ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਸਰਬੱਤ ਦੇ ਭਲੇ ਅਨੁਸਾਰ ਸੇਵਾਵਾਂ ਵਿੱਚ ਮਨ ਤਨ ਧਨ ਲਾ ਕੇ ਰੱਖਣ ਜੀ। ਇਹ ਬਾਬਾ ਜੀ ਦਾ ਫਰਮਾਨ ਹੈ। ਸੋ ਪਿਆਰੀ ਸਾਧ ਸੰਗਤ ਜੀ, ਆਪ ਜੀ ਜਦੋਂ Dera Hansali ਸਾਹਿਬ ਆਓ ਤਾਂ Gurdwara Ramana Sahib ਜ਼ਰੂਰ ਨਤਮਸਤਕ ਹੋਣਾ ਜੀ। ਇੱਥੇ ਬੈਠ ਕੇ Simran Gurbani ਦੇ ਪਾਠ ਕਰੋ ਜੀ, ਤਾਂ ਕਿ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋ ਸਕਣ। ਇੱਥੇ ਲੰਗਰ 24 ਘੰਟੇ ਅਟੁੱਟ ਵਰਤਦਾ ਹੈ ਤੇ Gurbani ਦੇ ਪਾਠ ਨਿਰੰਤਰ ਜਾਰੀ ਰਹਿੰਦੇ ਹਨ। ਸੋ ਆਓ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰੀਏ। ਧੰਨ Guru Nanak Dev ਸਾਹਿਬ ਜੀ, ਧੰਨ Guru Nanak Dev ਸਾਹਿਬ ਜੀ, ਧੰਨ Guru Nanak Dev ਸਾਹਿਬ ਜੀ, ਧੰਨ Guru Nanak Dev Sahib ji. ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। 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 Waheguru ਧੰਨ Waheguru, Waheguru ਧੰਨ Waheguru. ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।